ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਦਿੱਲੀ ਬਾਰਡਰ ਤੇ ਪਿਛਲੇ ਕਰੀਬ ਤਿੰਨ ਮਹੀਨੇ ਤੋਂ ਡਟੇ ਹੋਏ ਨੇ। ਇਸ ਦਰਮਿਆਨ ਫਿਲਹਾਲ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਡੈਡਲੌਕ ਦੀ ਸਥਿਤੀ ਤਾਂ ਬਣੀ ਹੋਈ ਹੈ, ਪਰ ਕਿਸਾਨ ਲਗਾਤਾਰ ਦੇਸ਼ ਦੇ ਵੱਖ-ਵੱਖ ਸੂਬਿਆਂ ਵਿੱਚ ਕਿਸਾਨ Mahapanchayat ਕਰ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ। ਇਸੇ ਤਹਿਤ ਅੱਜ ਕਿਸਾਨਾਂ ਵੱਲੋਂ ਚੰਡੀਗੜ੍ਹ ਵਿੱਚ Mahapanchayat ਕੀਤੀ ਗਈ, ਜਿਸ ਵਿੱਚ ਲੋਕਾਂ ਦਾ ਵੱਡਾ ਇਕੱਠ ਵੇਖਣ ਨੂੰ ਮਿਲਿਆ ਹੈ। ਇਸ Mahapanchayat ਵਿੱਚ ਰੁਲਦੂ ਸਿੰਘ ਮਾਨਸਾ, ਜੋਗਿੰਦਰ ਸਿੰਘ ਉਗਰਾਹਾਂ ਤੇ ਗੁਰਨਾਮ ਸਿੰਘ ਚੜੂਨੀ ਸਣੇ ਕਈ ਕਿਸਾਨ ਲੀਡਰ ਸ਼ਾਮਲ ਹੋਏ ਨੇ।
ਮੋਦੀ ਹਕੂਮਤ ਨੂੰ ਉਹ ਤਬਕੇ ਦੀ ਇਹ ਵੰਗਾਰ ਹੈ ਜਿਹੜਾ ਇਸ ਦੇਸ਼ ਦਾ ਅਸਲੀ ਮਾਲਕ ਬਣਨ ਜਾ ਰਿਹਾ ਹੈ, ਜਿਨੇ ਇਸ ਦੇਸ਼ ਦੀ ਬਾਗਡੋਰ ਆਪਦੇ ਹੱਥਾਂ 'ਚ ਲੈਣੀ ਹੈ। ਉਹ ਵੰਗਾਰ ਅੱਜ ਚੰਡੀਗੜ੍ਹ ਦੀ ਇਸ ਪੱਚੀ ਸੈਕਟਰ ਦੀ ਰੈਲੀ ਦੇ ਵਿੱਚ ਆ ਰਹੀ ਹੈ। ਤੁਹਾਡੇ ਵਾਸਤੇ ਇੱਕ ਸਵਾਲ ਹੈ, ਅਸੀਂ ਤੁਹਾਡੇ ਮਾਪੇ ਆ, ਅਸੀਂ ਕਿਰਤਾਂ ਕਰ ਕਰਕੇ ਖਾਣ ਵਾਲੇ ਆ। ਸਦੀਆਂ ਬੀਤ ਗਈਆਂ ਸਾਨੂੰ ਕਿਰਤਾਂ ਕਰਦਿਆਂ ਨੂੰ, ਅੱਜ ਤੱਕ ਕਦੇ ਤੁਸੀਂ ਨਹੀਂ ਦੇਖਿਆ ਹੋਣਾ ਵੀ ਸਾਡਾ ਕਦੇ ਉਤਲਾ ਪੱਟ ਆਇਆ। ਇਹ ਇੱਕ ਖੁੱਲੀ ਕਿਤਾਬ ਵਾਂਗ ਇੱਕ ਬਹੁਤ ਵੱਡਾ ਸਵਾਲ ਹੈ ਕਿ ਇੱਥੇ ਹੱਥਾਂ ਨਾਲ ਕੰਮ ਕਰਨ ਵਾਲੇ ਲੋਕਾਂ ਨੂੰ ਆਪਦੇ ਘਰ ਦੇ ਗੁਜ਼ਾਰੇ ਚਲਾਉਣ ਦੀ ਖਾਤਰ ਪੈਸੇ ਦੂਜੇ ਤੋਂ ਕਿਉਂ ਮੰਗਣੇ ਪੈਂਦੇ ਨੇ? ਇੱਕ ਬਹੁਤ ਵੱਡਾ ਸਵਾਲ ਇਹ ਹੈ ਕਿ ਆਪਦੀ ਜਿਣਸ ਨੂੰ ਆਪ ਪੈਦਾ ਕਰਨ ਵਾਲੇ ਲੋਕਾਂ ਨੂੰ ਆਪਦੀ ਜਿਣਸ ਦਾ ਮੁੱਲ ਕਿਸੇ ਹੋਰ ਤੋਂ ਕਿਉਂ ਪੁੱਛਣਾ ਪੈਂਦਾ, ਖਰੀਦਦਾਰ ਤੋਂ ਕਿਉਂ ਪੁੱਛਣਾ ਪੈਂਦਾ? ਇਹ ਵੱਡਾ ਸਵਾਲ ਭਰਾਵੋ ਸਾਡੇ ਉੱਤੇ ਹੈ, ਸਾਡੇ ਇਤਿਹਾਸ ਤੇ ਹੈ। ਤੇ ਤੁਹਾਡੇ ਵਾਸਤੇ ਇੱਕ ਬਹੁਤ ਵੱਡਾ ਸਵਾਲ ਹੈ ਕਿ ਇੱਕ ਮਹਾਨ ਦੇਸ਼ ਦੇ ਵਿੱਚ ਰਹਿੰਦੇ ਹੋਇਆਂ ਐਜੂਕੇਸ਼ਨ ਕੰਪਲੀਟ ਕਰਨ ਤੋਂ ਬਾਅਦ ਤਾਂ ਸਾਡੇ ਦੇਸ਼ ਦੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਕਿਉਂ ਜਾਣਾ ਪੈਂਦਾ? ਐਜੂਕੇਸ਼ਨ ਕੰਪਲੀਟ ਕਰਨ ਤੋਂ ਬਾਅਦ ਸਾਡੇ ਦੇਸ਼ ਦੇ ਬੱਚਿਆਂ ਦਾ ਰੁਜ਼ਗਾਰ ਕਿੱਧਰ ਚਲਾ ਗਿਆ? ਇਸੇ ਗੱਲ ਨਾਲ ਹੀ ਭਰਾਵੋ, ਆਹ ਗੱਲ ਕਾਨੂੰਨਾਂ ਵਾਲੀ ਗੱਲ ਇਸ ਗੱਲ ਨਾਲ ਜੁੜੀ ਹੋਈ ਹੈ ਇਹ ਗੱਲ ਇਸ ਗੱਲ ਨਾਲ ਜੁੜੀ ਹੋਈ ਹੈ ਤੇ ਦੇਸ਼ ਦੇ ਹਾਕਮਾਂ ਨੇ ਦਿਸ਼ਾ ਕਿਹੜੀ ਫੜੀ ਹੋਈ ਹੈ, ਦੇਸ਼ ਦੇ ਹਾਕਮ ਹਿੱਤ ਕਿਹਦਾ ਪੂਰ ਰਹੇ ਨੇ, ਦੇਸ਼ ਦੇ ਹਾਕਮ ਕਾਨੂੰਨ ਕਿਹਦੀ ਖਾਤਰ ਬਣਾਉਂਦੇ ਨੇ। ਜਿਹੜੇ ਇਹ ਕਾਨੂੰਨ ਬਣੇ ਨੇ, ਮੋਦੀ ਹਕੂਮਤ ਮੌਜ ਨਾਲ ਬੋਲ ਰਹੀ ਹੈ। ਰਾਜ ਸਭਾ ਦੇ ਵਿੱਚ ਬਿਆਨ ਹੈ, ਤੋਮਰ ਦਾ ਬਿਆਨ ਹੈ ਪਾਰਲੀਮੈਂਟ ਦੇ ਵਿੱਚ ਕਿ ਇਨ ਕਾਨੂੰਨੋਂ ਮੇਂ ਇਹ तो बता दो ਕਿ ਕਾਲਾ ਕਿਆ ਹੈ। ਉਹ ਭਲਿਆ ਮਾਨਸਾ, ਇਹ ਤਾਂ ਸਾਰੇ ਦੇ ਸਾਰੇ ਕਾਨੂੰਨ ਹੀ ਕਾਲੇ ਨੇ। ਤੂੰ ਦੱਸ ਦੇ ਵੀ ਇਹਦੇ ਚ ਚਿੱਟਾ ਕੀ ਹੈ? ਇਹਦੇ ਚ ਤਾਂ ਚਿੱਟਾ ਹੈ ਹੀ ਕੱਖ ਨਹੀਂ। ਓਏ ਐ ਤਾਂ ਦੱਸ ਦੇ, ਤੇਰੇ ਆਪਦੇ ਬਣਾਏ ਹੋਏ ਕਾਨੂੰਨ ਨੇ, ਐਡੇ ਐਡੇ ਸਿਰਾਂ ਵਾਲੇ ਲੋਕ ਬੈਠੇ ਨੇ ਜਿਨ੍ਹਾਂ ਨੇ ਇਹ ਕਾਨੂੰਨ ਬਣਾਏ ਨੇ। ਤੈਨੂੰ ਦੱਸਿਆ ਨਹੀਂ ਉਹਨਾਂ ਨੇ ਪੜ੍ਹ ਕੇ ਵੀ ਇਹਨਾਂ ਕਾਨੂੰਨਾਂ ਦੇ ਵਿੱਚ ਕਾਲਾ ਕੀ ਹੈ? ਓਏ ਤੂੰ ਇਹ ਕਹਿਣ ਨੂੰ ਤਿਆਰ ਹੋਇਆ ਬੈਠਾ ਕਿ ਮੌਜ ਨਾਲ ਬੇਸ਼ਰਮੀ ਨਾਲ ਕਹਿ ਰਹੀ ਹੈ ਹਕੂਮਤ ਕਿ ਇਨ ਕਾਨੂੰਨੋਂ ਮੇਂ ਅਮੈਂਡਮੈਂਟ ਜੋ ਮਰਜ਼ੀ ਕਰਵਾ ਲਓ। ਅਮਿਤ ਸ਼ਾਹ ਦੀ ਸ਼ਬਦ ਹੈ, ਅਮਿਤ ਸ਼ਾਹ ਬੋਲਦਾ, ਹਰ ਉਰਦੂ ਮਾਨਸਾ ਬੈਠਾ ਵਿੱਚ। ਅਮਿਤ ਸ਼ਾਹ ਕਹਿੰਦਾ ਇਹ ਕਾਨੂੰਨਾਂ ਦੇ ਵਿੱਚ ਇੰਨੀ ਅਮੈਂਡਮੈਂਟ ਕਰਵਾ ਲਓ ਵੀ ਇਹਨਾਂ ਦੇ ਵਿੱਚ ਕੱਖ ਨਾ ਰਹੇ, ਪਰ ਰਿਪੀਲ ਨਾ ਕਰਾਓ, ਰੱਦ ਨਾ ਕਰਵਾਓ। ਸ਼ਰਮ ਨਾਲ ਮਰ ਜਾਓ ਓਏ, ਸ਼ਰਮ ਨਾਲ। ਜਿਹੜੇ ਆਪਦੇ ਹੱਥਾਂ ਨਾਲ ਬਣਾਏ ਕਾਨੂੰਨ ਨੇ, ਪ੍ਰਧਾਨ ਮੰਤਰੀ ਹੁੱਬ ਹੁੱਬ ਕੇ ਬੋਲ ਰਿਹਾ ਕਿ ਇਹ ਕਾਨੂੰਨ ਤੁਹਾਡਾ ਫਾਇਦਾ ਕਰਨਗੇ, ਮੈਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਵਾਸਤੇ ਕਾਨੂੰਨ ਬਣਾਏ ਨੇ। ਤੇ ਅਮਿਤ ਸ਼ਾਹ ਕਹਿੰਦਾ ਕਿ ਅਮੈਂਡਮੈਂਟ ਇਤਨੀ ਕਰਵਾ ਲਓ ਕਿ ਖਾਲੀ ਖੋਖਾ ਰਹਿ ਜਾਵੇ। ਇਹੀ ਗੱਲ ਤੋਮਰ ਕਹਿ ਰਿਹਾ ਹੈ। ਉਹ ਜੇ ਅਮੈਂਡਮੈਂਟ ਕਰਨ ਤੋਂ ਕਾਨੂੰਨ ਇੰਪਲੀਮੈਂਟ ਅਜੇ ਹੋਏ ਨਹੀਂ, ਕਾਨੂੰਨ ਲਾਗੂ ਨਹੀਂ ਹੋਏ, ਉਹਨਾਂ ਦਾ ਮਾੜੇ ਚੰਗਿਆਂ ਦਾ ਪਤਾ ਨਹੀਂ ਲੱਗਿਆ, ਇੰਪਲੀਮੈਂਟ ਕਰਨ ਤੋਂ ਰੌਲਾ ਪਹਿਲਾਂ ਪੈ ਗਿਆ ਤੇ ਉਹ ਕਾਨੂੰਨਾਂ ਨੂੰ ਅਮੈਂਡਮੈਂਟ ਕਰਨਾ ਵੀ ਪੈ ਰਿਹਾ ਤੇ ਹੋਲਡ ਤੇ ਵੀ ਲਾਉਣੇ ਪੈ ਰਹੇ ਨੇ। ਤਾਂ ਤੇਰੇ ਕਾਨੂੰਨ ਵਾਜਬ ਕਿਵੇਂ ਨੇ? ਇਹ ਗੈਰ ਕਿਵੇਂ ਨੇ? ਇਹਨਾਂ ਨੂੰ ਰਿਪੀਲ ਨਾ ਕਰ, ਇਹਨਾਂ ਨੂੰ ਚੁੱਲ੍ਹੇ 'ਚ ਪਾ ਦੇ, ਇਹਨਾਂ ਨੂੰ ਫੂਕ ਦੇ, ਪਾੜ ਦੇ। ਆਹ ਕਹਿੰਦੇ ਅਸੀਂ ਭਾਈ, ਅਸੀਂ ਛੱਡ ਦਿੰਦੇ ਆ ਤੈਨੂੰ। ਜੇ ਇਸ ਗੱਲ ਤੇ ਰੌਲਾ ਵੀ ਰੱਦ ਸ਼ਬਦ ਨਾ ਕਹੋ, ਮੇਰੀ ਬੇਇੱਜ਼ਤੀ ਹੁੰਦੀ ਹੈ, ਸਰਕਾਰ ਦੇ ਨੱਕ ਦਾ ਸਵਾਲ ਹੈ, ਰੱਦ ਰੱਦ ਸ਼ਬਦ ਨਾ ਕਹੋ। ਹੋਲਡ ਕਰਵਾ ਲਓ, ਸਾਲ ਵਾਸਤੇ ਕਰਾ ਲਓ, ਡੇਢ ਸਾਲ ਵਾਸਤੇ ਕਰਾ ਲਓ, ਦੋ ਸਾਲ ਵਾਸਤੇ ਕਰਾ ਲਓ, ਢਾਈ ਸਾਲ ਵਾਸਤੇ ਕਰਾ ਲਓ। ਹੁਣ ਤਾਂ ਇੱਥੇ ਦੇ ਵੀ ਗੱਲ ਤੁਰੀ ਫਿਰਦੀ ਹੈ ਵੀ ਜਿੰਨਾ ਚਿਰ ਬੀਜੇਪੀ ਦੀ ਹਕੂਮਤ ਰਹੂਗੀ ਓਨਾ ਚਿਰ ਵਾਸਤੇ ਹੋਲਡ ਕਰਵਾ ਲਓ। ਆਹ ਕਹਿੰਦਾ ਵੀ ਜੇ ਬੀਜੇਪੀ ਦੀ ਕਾਨੂੰਨ ਰਹਿਣ ਤੱਕ ਹੋਲਡ ਨਹੀਂ ਲਾਗੂ ਨਹੀਂ ਹੁੰਦੇ ਕਾਨੂੰਨ, ਤਾਂ ਫਿਰ ਡਰ ਕਿਹੜੀ ਗੱਲ ਦਾ ਭਰਾਵੋ? ਡਰ ਕਿਹਦਾ? ਡਰ ਹੈ ਅਡਾਨੀਆਂ ਅੰਬਾਨੀਆਂ ਦਾ ਡਰ ਹੈ। ਅਡਾਨੀਆਂ ਅੰਬਾਨੀਆਂ ਨੇ ਵੀ ਬਾਂਹ ਮਰੋੜੀ ਹੋਈ ਹੈ। ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਦਾ ਡਰ ਹੈ, ਕੌਮਾਂਤਰੀ ਮੁਦਰਾ ਕੋਸ਼ ਦਾ ਡਰ ਹੈ, ਸੰਸਾਰ ਬੈਂਕ ਦੀਆਂ ਪਾਲਿਸੀਆਂ ਦਾ ਡਰ ਹੈ, ਕਾਰਪੋਰੇਟ ਘਰਾਣਿਆਂ ਦੇ ਇਹਨਾਂ ਦੇ ਪ੍ਰਭੂਆਂ ਦਾ ਡਰ ਹੈ। ਉਹਨਾਂ ਨੇ ਬਾਂਹ ਮਰੋੜੀ ਹੋਈ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਪਿਛਲੇ ਪਹਿਲੇ ਚਾਰ ਸਾਲਾਂ 'ਚ ਅਡਾਨੀ ਇਹ ਮੋਦੀ ਸਾਹਿਬ ਨੇ ਬਾਹਰਲੇ ਮੁਲਕਾਂ ਦੇ ਇਕਤਾਲੀ ਦੌਰੇ ਕੀਤੇ, ਇਕਤਾਲੀ ਦੌਰੇ। ਇਕਤਾਲੀ ਦੌਰਿਆਂ ਦੇ ਵਿੱਚ ਅਡਾਨੀ ਤੇ ਅੰਬਾਨੀ ਇਹਦੇ ਨਾਲ ਜਾਂਦੇ ਰਹੇ ਨੇ। ਇਕਤਾਲੀ ਦੌਰਿਆਂ ਦੇ ਵਿੱਚ ਅਠਾਰਾਂ ਸਮਝੌਤੇ ਅਡਾਨੀ ਤੇ ਅੰਬਾਨੀ ਨੇ ਆਪ ਕੀਤੇ ਨੇ, ਪੰਜ ਸਮਝੌਤੇ ਅੰਬਾਨੀ ਨੇ ਕੀਤੇ ਨੇ ਭਰਾਵੋ, ਤੇਰਾਂ ਸਮਝੌਤੇ ਅਡਾਨੀ ਨੇ ਕੀਤੇ ਨੇ। ਅਡਾਨੀ ਨੂੰ ਦੇਸ਼ ਦੀ ਅਨਾਜ ਦੀ ਸੁਰੱਖਿਆ ਦਾ ਪਹਿਲੇ ਨੰਬਰ ਦਾ ਕਾਰਪੋਰੇਟ ਮੰਨਿਆ ਅਡਾਨੀ ਨੂੰ, ਜਿਹਦੇ ਦੋ ਸੀਲੋ ਗੋਦਾਮ ਖੁੱਲੇ ਹੋਏ ਨੇ। ਇੱਕ ਸੀਲੋ ਗੋਦਾਮ ਮੋਗੇ ਤੇ ਦੋ ਲੱਖ ਟਨ ਅਨਾਜ ਸੰਭਾਲਦਾ, ਇੱਕ ਹਰਿਆਣੇ ਦੇ ਕੈਥਲ ਦੇ ਵਿੱਚ ਬਣਿਆ ਕਿ ਦੋ ਹਜ਼ਾਰ ਬਾਈ ਤੱਕ ਅਡਾਨੀ ਨੇ ਕਹਿੰਦੇ ਵੀਹ ਲੱਖ ਵੀਹ ਕਰੋੜ ਮੀਟ੍ਰਿਕ ਟਨ ਅਨਾਜ ਸਾਂਭਣ ਦੇ ਗੋਦਾਮ ਬਣਾ ਦੇਣੇ ਨੇ। ਉਧਰ ਤਾਂ ਅਡਾਨੀ ਗੋਦਾਮ ਬਣਾਉਣ ਲੱਗ ਰਿਹਾ ਹੈ, ਮੋਦੀ ਕਾਨੂੰਨ ਬਣਾਉਣ ਲੱਗ ਰਿਹਾ ਹੈ ਕਿ ਜਿੰਨਾ ਮਰਜ਼ੀ ਅਨਾਜ ਖਰੀਦੋ, ਜਿੰਨਾ ਮਰਜ਼ੀ ਸਾਂਭੋ। ਜਦੋਂ ਉਹਦੀ ਇਹਦੇ ਨਾਲ ਕਮਿਟਮੈਂਟ ਹੋਈ ਹੈ ਕਿ ਇੰਨੇ ਗੋਦਾਮ ਬਣਾਉਣਾ, ਤਾਂ ਦੱਸੋ ਮੋਦੀ ਕਿਹੜੇ ਮੂੰਹ ਨਾਲ ਕਾਨੂੰਨ ਰੱਦ ਕਰ ਦੇਵੇ? ਤੁਹਾਨੂੰ ਸਮਝ ਨਹੀਂ ਆਉਂਦੀ, ਕਿਉਂਕਿ ਬਾਂਹ ਉਧਰੋਂ ਮਰੋੜੀ ਹੋਈ ਹੈ। ਅਡਾਨੀ ਨਾਲੋਂ ਯਾਰੀ ਟੁੱਟਦੀ ਹੈ। ਹੁਣ ਸਵਾਲ ਇਹ ਹੈ ਕਿ ਯਾਰੀ ਅਡਾਨੀ ਨਾਲ ਰੱਖੇ ਕਿ ਲਿਹਾਜ਼ ਲੋਕਾਂ ਨਾਲ ਰੱਖੇ? ਜੇ ਅਡਾਨੀ ਨਾਲ ਯਾਰੀ ਰੱਖਦਾ ਤਾਂ ਲੋਕ ਵਿਗੜਦੇ ਨੇ, ਜੇ ਲੋਕ ਵਿਗੜਦੇ ਨੇ ਤਾਂ ਦੁਨੀਆ 'ਚ ਗੱਲ ਜਾਂਦੀ ਹੈ, ਜੇ ਦੁਨੀਆ 'ਚ ਗੱਲ ਜਾਂਦੀ ਹੈ ਤਾਂ ਸਿਆਸੀ ਨੁਕਸਾਨ ਹੁੰਦਾ ਹੈ, ਜੇ ਸਿਆਸੀ ਨੁਕਸਾਨ ਹੁੰਦਾ ਹੈ ਤਾਂ ਕੁਰਸੀ ਜਾਂਦੀ ਹੈ, ਕੁਰਸੀ। ਇਹ ਰੌਲਾ ਕੁਰਸੀ ਦਾ ਹੈ। ਹੁਣ ਫੈਸਲਾ ਭਰਾਵੋ ਤੁਸੀਂ ਨੇ ਕਰਨਾ ਹੈ ਕਿ ਇਸ ਮੋਦੀ ਦੀ ਕੁਰਸੀ ਦੀ ਮਿੱਟੀ ਕਦੋਂ ਖਿੱਚਣੀ ਹੈ ਤੇ ਕਦੋਂ ਢੋਣੀ ਹੈ। ਮੱਲ ਢਹਿ ਗਿਆ ਭਰਾਵੋ, ਅਜੇ ਚਿੱਤ ਨਹੀਂ ਹੋਇਆ। ਮੰਨਣ ਬਣਾਉਣ ਦਾ ਰੌਲਾ ਹੈ, ਹੋਰ ਨਹੀਂ ਕੋਈ ਰੌਲਾ ਰਿਹਾ। ਗੋਡਾ ਧੌਣ ਤੇ ਧਰਿਆ ਹੋਇਆ ਮੋਦੀ ਦੇ, ਜਦੋਂ ਕਹਤਾ ਛੱਡ ਦਿਓ ਉਦੋਂ ਛੱਡ ਦਿਆਂਗੇ। ਇਸ ਕਰਕੇ ਪਰਵਾਹ ਨਾ ਕਰੋ, ਪਰਵਾਹ। ਤੁਹਾਡੇ ਕੋਲੇ ਅਫਵਾਹਾਂ ਆਉਂਦੀਆਂ ਹੋਣੀਆਂ ਕਿ ਮੋਰਚੇ ਦੇ ਵਿੱਚੋਂ ਗਿਣਤੀ ਘਟੀ ਜਾਂਦੀ ਹੈ। ਕੋਈ ਗਿਣਤੀ ਗੁਣਤੀ ਨਹੀਂ ਘਟੀ। ਜੇ ਗਿਣਤੀ ਘਟੀ ਹੋਈ ਹੈ ਤਾਂ ਸਿਰਫ ਉਹਨਾਂ ਤਮਾਸ਼ੇ ਵਾਲੇ ਲੋਕਾਂ ਦੀ ਗਿਣਤੀ ਘਟੀ ਹੋਈ ਹੈ, ਜਿਹੜੇ ਮੇਲਾ ਦੇਖਣ ਜਾਂਦੇ ਨੇ। ਉੱਥੇ ਪੱਕਾ ਕੇਡਰ ਬੈਠਾ, ਜੰਮ ਕੇ ਬੈਠਾ, ਰੈਲੀਆਂ ਹੁੰਦੀਆਂ ਨੇ, ਮੀਟਿੰਗਾਂ ਹੁੰਦੀਆਂ ਨੇ, ਸਟੇਜਾਂ ਚੱਲਦੀਆਂ ਨੇ। ਕੋਈ ਗਿਣਤੀ ਗੁਣਤੀ ਨਹੀਂ ਘਟੀ, ਸਾਰੇ ਕਾਇਮ ਆ।
ਵੱਡੀਆਂ ਵੱਡੀਆਂ ਪੰਚਾਇਤਾਂ ਸਾਰੇ ਦੇਸ਼ 'ਚ ਹੋ ਰਹੀਆਂ ਨੇ, ਵੱਡਾ ਹੰਗਾਰਾ ਦੇਸ਼ 'ਚੋਂ ਮਿਲ ਰਿਹਾ ਹੈ। ਤੁਸੀਂ ਤਕੜੇ ਰਹੋ, ਸਾਡੀ ਪਿੱਠ ਤੇ ਰਹੋ, ਅਸੀਂ ਜਿੱਤ ਕੇ ਮੁੜਾਂਗੇ ਦਿੱਲੀ 'ਚੋਂ ਭਰਾਵੋ, ਜਿੱਤ ਕੇ ਮੁੜਾਂਗੇ।
ਫਿਲਹਾਲ ਸਮਾਂ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਦੱਸਾਂਗੇ ਕਿ ਕਿਸਾਨ ਲੀਡਰ ਗੁਰਨਾਮ ਸਿੰਘ ਚੜੂਨੀ ਨੇ Mahapanchayat ਦੇ ਦੌਰਾਨ ਕੀ ਕੀਤਾ ਵੱਡਾ ਐਲਾਨ। ਇਸ Mahapanchayat ਦੇ ਦੌਰਾਨ ਕਿਸਾਨ ਲੀਡਰ ਗੁਰਨਾਮ ਸਿੰਘ ਚੜੂਨੀ ਨੇ ਐਲਾਨ ਕੀਤਾ ਹੈ ਕਿ ਦੇਸ਼ ਦੇ ਜਿਹੜੇ ਵੀ ਸੂਬਿਆਂ ਵਿੱਚ ਹੁਣ ਵਿਧਾਨ ਸਭਾ ਚੋਣਾਂ ਹੋਣਗੀਆਂ, ਉੱਥੇ ਬੀਜੇਪੀ ਲੀਡਰਾਂ ਦਾ ਵਿਰੋਧ ਕੀਤਾ ਜਾਏਗਾ।
ਅਸੀਂ ਸਵਾਲ ਕੀਤਾ ਅਮਿਤ ਸ਼ਾਹ ਨੂੰ ਮੀਟਿੰਗ ਦੇ ਵਿੱਚ ਕਿ ਅਮਿਤ ਸ਼ਾਹ ਜੀ ਦੱਸੋ, ਤੇਈ ਫਸਲਾਂ ਦਾ ਤੁਸੀਂ ਐਮਐਸਪੀ ਤੈਅ ਕਰਦੇ ਹੋ, ਬਈ ਤੁਸੀਂ ਤੇਈ ਫਸਲਾਂ ਦਾ ਐਮਐਸਪੀ ਤੈਅ ਕਰਦੇ ਹੋ, ਕੀ ਤੁਸੀਂ ਖਰੀਦੋਗੇ ਤੇਈ ਫਸਲਾਂ ਐਮਐਸਪੀ ਤੇ? ਕਹਿੰਦਾ ਨਹੀਂ। ਫਿਰ ਕਿਉਂ ਰੋਜ਼ ਬੋਲਦੇ ਹੋ ਟੈਲੀਵਿਜ਼ਨ ਦੇ ਵਿੱਚ ਕਿ ਅਸੀਂ ਐਮਐਸਪੀ ਦੇ ਰਹੇ ਹਾਂ? ਕਿਉਂ ਦੇਸ਼ ਨੂੰ ਗੁੰਮਰਾਹ ਕਰ ਰਹੇ ਹੋ? ਆંકੜਾ ਸਾਡੇ ਸਾਹਮਣੇ ਇਹ ਆ ਰਿਹਾ ਹੈ ਕਿ ਜੇ ਸਾਡੀ ਫਸਲ ਐਮਐਸਪੀ ਤੇ ਵਿਕਦੀ ਹੈ, ਸਾਨੂੰ ਮਿਲਦਾ ਸਤਾਰਾਂ ਲੱਖ ਕਰੋੜ। ਸਾਡੀ ਫਸਲ ਦੀ ਕੀਮਤ ਹੈ ਐਮਐਸਪੀ ਤੇ ਸਤਾਰਾਂ ਲੱਖ ਕਰੋੜ, ਸਾਨੂੰ ਮਿਲ ਰਿਹਾ ਤੇਰਾਂ ਲੱਖ ਕਰੋੜ ਕਰੀਬ ਕਰੀਬ। ਸਤਾਰਾਂ ਅਠਾਰਾਂ ਦੇ ਵਿੱਚ ਅੰਕੜਾ ਆਇਆ ਹੈ ਕਿ ਪਿਛਲੇ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਸਾਡੀ ਫਸਲ ਦਾ ਮੁੱਲ ਪੰਤਾਲੀ ਲੱਖ ਕਰੋੜ ਘੱਟ ਮਿਲਿਆ ਐਮਐਸਪੀ ਤੋਂ। ਜਿਹੜੀ ਹਰਿਆਣਾ ਪੰਜਾਬ 'ਚ ਵਿਕਰੀ ਹੈ, ਇਹਦੀ ਰਿਪੋਰਟ ਆ ਗਈ, ਸ਼ਾਂਤਾ ਕੁਮਾਰ ਕਮੇਟੀ ਨੇ ਰਿਪੋਰਟ ਦਿੱਤੀ ਕਿ ਵੀ ਹਰਿਆਣਾ ਪੰਜਾਬ ਤੋਂ ਵੀ ਐਮਐਸਪੀ ਤੇ ਖਰੀਦ ਬੰਦ ਕੀਤੀ ਜਾਏ, ਖਾਲੀ ਕਣਕ ਤੇ ਝੋਨਾ ਵਿਕਦਾ ਇੱਥੇ, ਉਹ ਵੀ ਬੰਦ ਕਰ ਦਿਓ। ਇਹ ਸ਼ਾਂਤਾ ਕੁਮਾਰ ਕਮੇਟੀ ਦੀ ਰਿਪੋਰਟ ਆ ਗਈ ਹੈ, ਉਸੇ ਤੇ ਅੱਗੇ ਕੰਮ ਕਰ ਰਹੇ ਹਾਂ। ਹੁਣ ਇਹ ਕਹਿੰਦੇ ਨੇ ਪੂਰੇ ਦੇਸ਼ ਦਾ ਜਿਹੜਾ ਬਿਜ਼ਨਸ ਹੈ ਉਹ ਕਾਰਪੋਰੇਟ ਨੂੰ ਦੇ ਰਹੇ ਨੇ। ਮਤਲਬ ਕੀ ਹੈ? ਕਿੱਥੇ ਜਾ ਕਿੱਥੇ ਜਾ ਕੇ ਖੜਾਣਗੇ ਸਾਨੂੰ, ਕਿੱਥੇ ਕਿੱਥੇ ਅਸੀਂ ਪਹੁੰਚਣਾ ਹੈ? ਨਿਸ਼ਾਨਾ ਕੀ ਹੈ? ਨਿਸ਼ਾਨੇ ਤੇ ਅਸੀਂ ਪਹੁੰਚੀਏ, ਉਸ ਨੂੰ ਦੇਖ ਕੇ ਆਪਾਂ ਚੱਲੀਏ। ਨਿਸ਼ਾਨਾ ਇਹ ਹੈ ਕਿ ਇਹ ਵਰਲਡ ਮਾਰਕੀਟ ਦੇ ਵਿੱਚ ਸ਼ਾਮਲ ਹੋ ਗਏ ਨੇ, ਡਬਲਯੂ ਟੀ ਓ ਦੇ ਵਿੱਚ ਸ਼ਾਮਲ ਹੋ ਗਏ ਨੇ। ਡਬਲਯੂ ਟੀ ਓ ਦੇ ਵਿੱਚ ਪਹਿਲੀ ਸ਼ਰਤ ਹੈ ਕਿ ਕਿਸੇ ਦੇਸ਼ ਦੀ ਸਰਕਾਰ ਵਰਲਡ ਮਾਰਕੀਟ ਤੋਂ ਜ਼ਿਆਦਾ ਆਪਣੇ ਕਿਸਾਨ ਨੂੰ ਨਹੀਂ ਦੇ ਸਕਦੀ। ਤੇ ਜੇ ਵਰਲਡ ਮਾਰਕੀਟ ਤੇ ਅਸੀਂ ਜਾਈਏ, ਸਾਡੀ ਮੱਕੀ ਵਿਕੀ ਹੈ ਗਿਆਰਾਂ ਸੌ ਰੁਪਏ, ਰੇਟ ਸੀ ਸਾਢੇ ਅਠਾਰਾਂ ਸੌ ਰੁਪਏ। ਯੂਪੀ ਤੇ ਬਿਹਾਰ ਤੁਸੀਂ ਜਾ ਕੇ ਦੇਖ ਲਓ, ਜਿੱਥੇ ਐਮਐਸਪੀ ਨਹੀਂ ਮਿਲ ਰਿਹਾ, ਜੀਰੀ ਦਾ ਰੇਟ ਹੈ ਗਿਆਰਾਂ ਸੌ ਰੁਪਏ। ਇਸ ਵਾਰੀ ਵਰਲਡ ਮਾਰਕੀਟ ਦੇ ਵਿੱਚ ਕਣਕ ਦਾ ਰੇਟ ਸੀ, ਇੱਥੇ ਖੁੱਲੀ ਮਾਰਕੀਟ ਦੇ ਵਿੱਚ ਕਣਕ ਦਾ ਰੇਟ ਸੀ ਪੰਦਰਾਂ ਸੌ ਰੁਪਏ। ਪਿਛਲੇ ਸਾਲ ਸਰੋਂ ਦਾ ਰੇਟ ਸੀ ਬੱਤੀ ਸੌ ਰੁਪਏ। ਕੀ ਤੁਸੀਂ ਇਸ ਰੇਟ ਤੇ ਖੇਤੀ ਕਰ ਲਿਓਗੇ? ਬਈ ਕਿੱਥੇ ਮੁਕਾਬਲਾ ਕਰਵਾ ਰਹੇ ਹੋ ਸਾਡਾ? ਸਾਡੇ ਕੋਲ ਪੰਜ ਕਿੱਲੇ, ਸੱਤ ਕਿੱਲੇ, ਦਸ ਕਿੱਲੇ ਜ਼ਮੀਨ ਹੈ।
ਜੇ ਸਾਨੂੰ ਮੁਕਾਬਲਾ ਕਹਿਣਗੇ ਅਮਰੀਕਾ ਦੇ ਨਾਲ ਕਰੋ, ਅਮਰੀਕਾ ਦੇ ਕੋਲ ਪੰਜ ਹਜ਼ਾਰ ਕਿੱਲੇ, ਦਸ ਹਜ਼ਾਰ ਕਿੱਲੇ, ਵੀਹ ਹਜ਼ਾਰ ਕਿੱਲੇ ਜ਼ਮੀਨ ਹੈ ਇੱਕ ਇੱਕ ਬੰਦੇ ਕੋਲ, ਤਰਤਾਲੀ ਲੱਖ ਰੁਪਏ ਪਰ ਕਿਸਾਨ ਸਬਸਿਡੀ ਹੈ। ਅਸੀਂ ਮੁਕਾਬਲਾ ਕਰ ਲਾਂਗੇ ਉਹਨਾਂ ਦਾ? ਅਸੀਂ ਉਹਨਾਂ ਦਾ ਮੁਕਾਬਲਾ ਕਰ ਨਹੀਂ ਸਕਾਂਗੇ। ਸਾਡੀਆਂ ਜ਼ਮੀਨਾਂ ਪਿਛਲੇ ਅੱਠ ਸਾਲ ਤੋਂ ਲੈ ਕੇ ਤੁਸੀਂ ਦੇਖ ਰਹੇ ਹੋ, ਹਰ ਸਾਲ ਪਿਛਲੇ ਸਾਲ ਨਾਲੋਂ ਸਸਤੀ ਹੋ ਜਾਂਦੀ ਹੈ। ਤੇ ਜੇ ਐਮਐਸਪੀ ਬੰਦ ਹੁੰਦਾ ਤੇ ਹੋਰ ਸਸਤੀ ਹੁੰਦੀ ਹੈ, ਤੇ ਜੇ ਹੋਰ ਸਸਤੀ ਹੁੰਦੀ ਹੈ ਤੇ ਅਸੀਂ ਜ਼ਮੀਨਾਂ ਵੇਚਾਂਗੇ। ਜ਼ਮੀਨਾਂ ਵੇਚਾਂਗੇ ਤੇ ਖਰੀਦੇਗਾ ਕੌਣ? ਇਹ ਕਾਰਪੋਰੇਟ ਵਾਲੇ। ਤੇ ਜਿਹੜੀ ਅਗਲੀ ਪਾਲਿਸੀ ਹੈ ਆ ਗਈ ਹੈ, ਆਉਣੀ ਬਾਕੀ ਨਹੀਂ ਹੈ, ਆ ਗਈ ਹੈ। ਜਿਹੜੀ ਅਗਲੀ ਪਾਲਿਸੀ ਹੈ ਉਹ ਹੈ ਇੱਥੇ ਖੇਤੀ ਵੱਡੇ ਪਲਾਟ ਬਣਨਗੇ, ਪੰਜ ਸੌ ਏਕੜ, ਹਜ਼ਾਰ ਏਕੜ, ਚਾਰ ਹਜ਼ਾਰ ਏਕੜ ਦੇ, ਤੇ ਉਹਨਾਂ 'ਚ ਖੇਤੀ ਕੰਪਨੀਆਂ ਕਰਨਗੀਆਂ। ਤੁਸੀਂ ਜ਼ਮੀਨ ਦੇ ਮਾਲਕ ਨਹੀਂ ਰਹੋਗੇ, ਖੇਤੀ ਕੰਪਨੀਆਂ ਕਰਨਗੀਆਂ। ਤੇ ਜੇ ਖੇਤੀ ਵੀ ਕੰਪਨੀਆਂ ਕਰਨਗੀਆਂ, ਫਿਰ ਆ ਜਿਹੜੀ ਜਨਤਾ ਬੈਠੀ ਹੈ ਹਿੰਦੁਸਤਾਨ ਦੀ, ਜਿਹੜੀ ਪੈਂਹਠ ਪਰਸੈਂਟ ਜਨਤਾ ਹੈ, ਜਿਹੜਾ ਜਿਹਦਾ ਰੋਜ਼ਗਾਰ ਰੋਟੀ ਹੈ, ਜਿਹਦਾ ਰੋਜ਼ਗਾਰ ਖੇਤੀ ਹੈ, ਉਹਦਾ ਉਹਦੀ ਰੋਟੀ ਕਿਵੇਂ ਚੱਲੇਗੀ? ਸਵਾਲ ਇੱਥੇ ਆ ਕੇ ਆ ਗਿਆ। ਤੇ ਜੇ ਸਾਡੇ ਕੋਲ ਕੋਈ ਰੋਜ਼ਗਾਰ ਹੀ ਨਹੀਂ ਬਚੇਗਾ, ਸਾਡੇ ਕੋਲ ਦੋ ਚੀਜ਼ਾਂ ਹੈ, ਇੱਕ ਸਾਡੇ ਕੋਲ ਮਜ਼ਦੂਰੀ ਹੈ, ਦੂਜਾ ਸਾਡੇ ਕੋਲ ਫਸਲ ਹੈ। ਫਸਲ ਦਾ ਮੈਂ ਤੁਹਾਨੂੰ ਦੱਸ ਦੱਸ ਹਟਿਆ ਵੀ ਐਮਐਸਪੀ ਜਿਹੜਾ ਘੱਟ ਤੋਂ ਘੱਟ ਮਿਲਦਾ, ਉਹ ਘੱਟ ਤੋਂ ਘੱਟ ਤੋਂ ਵੀ ਚਾਰ ਲੱਖ ਕਰੋੜ ਘੱਟ ਮਿਲ ਰਿਹਾ। ਤੇ ਜਿਹੜੀ ਮਜ਼ਦੂਰੀ ਹੈ ਉਹ ਪਿੰਡਾਂ ਜਿੰਨੇ ਤੁਸੀਂ ਦੇਖ ਰਹੇ ਹੋ, ਜਿਹੜੇ ਮੁੰਡੇ ਨੌਕਰੀ ਕਰਨ ਜਾ ਰਹੇ ਨੇ ਕਿਤੇ ਕੰਪਨੀ 'ਚ, ਕਿਤੇ ਫੈਕਟਰੀ 'ਚ, ਕੀ ਮਿਲ ਰਿਹਾ ਉਹਨਾਂ ਨੂੰ? ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ। ਅੱਜ ਅਨਸਕਿਲਡ ਦੀ ਵੀ ਸਾਢੇ ਨੌ ਹਜ਼ਾਰ ਤੋਂ ਉੱਤੇ ਹੈ, ਉਹ ਵੀ ਨਹੀਂ ਮਿਲਦਾ। ਨੌਕਰੀਆਂ 'ਚ ਵੀ ਜਿੱਥੇ ਸੌ ਬੰਦੇ ਰੱਖਣਾ ਉੱਥੇ ਠੇਕਾ ਦੇ ਦਿੱਤਾ। ਉਹ ਠੇਕੇਦਾਰ ਕਹਿੰਦਾ ਪਹਿਲਾਂ ਦੋ ਹਜ਼ਾਰ ਰੁਪਏ ਮਹੀਨਾ ਮੈਨੂੰ ਦੇ। ਕਰੀਏ ਕੀ, ਜਿਉਂਦੇ ਕਿਵੇਂ ਰਹੀਏ? ਦੇਸ਼ ਦਾ ਖਜ਼ਾਨਾ ਸਾਰਾ ਕਾਰਪੋਰੇਟ ਤੇ ਲੁਟਾਤਾ। ਟੈਕਸ ਛੱਡ ਕੇ, ਇੰਨੇ ਟੈਕਸ ਛੱਡ ਰਹੇ ਨੇ ਜਿੰਨੇ ਆਪਾਂ ਸੋਚ ਵੀ ਨਹੀਂ ਸਕਦੇ। ਸਾਡੇ ਬੰਦੇ ਪ੍ਰਦਰਸ਼ਨ ਕਰ ਰਹੇ ਸੀ ਚੰਡੀਗੜ੍ਹ ਦੇ ਵਿੱਚ, ਡੰਡੇ ਮਾਰੇ ਨੇ ਨਾ, ਮੁਕੱਦਮੇ ਬਣਾਏ ਨੇ ਨਾ। ਅਸੀਂ ਰੈਲੀ ਕਰ ਰਹੇ ਸੀ ਪੀਪਲੀ ਦੇ ਵਿੱਚ, ਸਾਡੇ ਸਿਰ ਪਾੜੇ ਨੇ ਨਾ। ਅਸੀਂ ਜਾ ਰਹੇ ਸੀ ਦਿੱਲੀ, ਸਾਨੂੰ ਨਹੀਂ ਜਾਣ ਦਿੱਤਾ ਨਾ। ਜੇ ਬੀਜੇਪੀ ਵਾਲੇ ਜੇ ਬੀਜੇਪੀ ਵਾਲੇ ਕਿੱਥੇ ਆ ਕਿਤੇ ਆ ਕੇ ਪੰਚਾਇਤ ਕਰਦੇ ਨੇ, ਕਿਤੇ ਰੈਲੀ ਕਰਦੇ ਨੇ, ਕਿਤੇ ਸਭਾ ਕਰਦੇ ਨੇ ਨਾ, ਭਜਾ ਦਿਓ ਇਹਨਾਂ ਨੂੰ, ਭਜਾ ਦਿਓ।
ਇਹਨਾਂ ਨੂੰ ਨਾ ਕਿਸੇ ਪਿੰਡ 'ਚ ਵੀ ਵੜਨ ਦਿਓ। ਤੇ ਸਾਥੀਓ, ਅਗਲੀ ਬੇਨਤੀ ਮੈਂ ਕਰਾਂਗਾ ਕਿ ਹਰ ਪਿੰਡ ਆਪਣੀ ਪੰਚਾਇਤ ਕਰ ਲੇ, ਕਿਉਂਕਿ ਅੱਗੇ ਹਾੜੀ ਦਾ ਟਾਈਮ ਆ ਗਿਆ, ਫਸਲ ਵੀ ਚੱਕਣੀ ਹੈ। ਇੱਕ ਤੈਅ ਕਰ ਲੈਣ ਵੀ ਸਾਡੇ ਬੰਦ ਸਾਡੇ ਪਿੰਡ ਦੇ ਵੀਹ ਬੰਦੇ, ਸਾਡੇ ਪਿੰਡ ਦੇ ਚਾਲੀ ਬੰਦੇ ਉੱਥੇ ਪਰਮਾਨੈਂਟ ਰਹਿਣਗੇ, ਅਗਲੇ ਚਲੇ ਜਾਣਗੇ, ਪਿਛਲੇ ਆ ਜਾਣਗੇ। ਤੇ ਆਪਣੀ ਕਮੇਟੀਆਂ ਬਣਾ ਕੇ ਤੇ ਪਿੰਡ ਦਾ ਜਿਹੜਾ ਜੇ ਉੱਥੇ ਬੰਦੇ ਜਿਹੜੇ ਬੈਠੇ ਨੇ ਉਹਨਾਂ ਦਾ ਜੇ ਕੋਈ ਕੰਮ ਸਾਂਭਣਾ, ਉਹ ਪਿਛਲੇ ਬੰਦਿਆਂ ਨੇ ਸਾਂਭਣਾ। ਇਹ ਅੰਦੋਲਨ ਸਾਨੂੰ ਹਾੜੀ ਚੱਕਦਿਆਂ ਵੀ ਲੜਨਾ ਪਏਗਾ, ਉਹਦੇ ਵਾਸਤੇ ਆਪਾਂ ਤਿਆਰੀ ਕਰਨੀ ਹੈ। ਤੇ ਤੇ ਇੱਕ ਮੇਰੀ ਬੇਨਤੀ ਹੋਰ ਛੋਟੀ ਜੀ ਹੈ, ਇੱਕ ਤੇ ਜਿਹੜੇ ਬੰਦਿਆਂ ਦੇ ਕੋਈ ਕੇਸ ਹੋ ਗਏ ਹੋਣ, ਚੰਡੀਗੜ੍ਹ ਦੇ ਨੇ ਕਿਤੋਂ ਦੇ ਨੇ, ਉਹਨਾਂ ਦੇ ਅਸੀਂ ਕੇਸ ਲੜਾਂਗੇ, ਉਹਨਾਂ ਦਾ ਖਰਚਾ ਅਸੀਂ ਚੱਕਾਂਗੇ। ਦੂਜੀ ਗੱਲ, ਸਤਾਰਾਂ ਸੌ ਨੋਟਿਸ ਆ ਗਏ ਨੇ ਦਿੱਲੀ ਦਿੱਲੀ ਪੁਲਿਸ ਦੇ, ਸਤਾਰਾਂ ਸੌ ਨੋਟਿਸ ਆ ਗਏ ਨੇ, ਤੇ ਆਪਾਂ ਨੂੰ ਕੈੜਾ ਹੋਣਾ ਪਏਗਾ, ਹੋਰ ਕੋਈ ਚਾਰਾ ਨਹੀਂ ਆਪਣੇ ਕੋਲ। ਕਿਸੇ ਬੰਦੇ ਨੇ ਦਿੱਲੀ ਪੁਲਿਸ ਕੋਲ ਨਹੀਂ ਜਾਣਾ ਪੇਸ਼ ਹੋਣ ਵਾਸਤੇ, ਕਿਸੇ ਬੰਦੇ ਨੇ ਨਹੀਂ ਜਾਣਾ, ਜੋ ਹੋਏਗਾ ਦੇਖੀ ਜਾਏਗੀ। ਉਹ ਬੰਦੇ ਪੁਲਿਸ ਲੈ ਕੇ ਆਉਂਦੇ ਨੇ, ਕਿਸੇ ਬੰਦੇ ਨੂੰ ਚੱਕਣ ਵਾਸਤੇ ਆਉਂਦੇ ਨੇ, ਸਾਰਾ ਪਿੰਡ ਇਕੱਠਾ ਹੋ ਜੋ, ਘੇਰ ਕੇ ਬਿਠਾ ਲਿਓ ਉੱਥੇ ਹੀ। ਮਾਰ ਕੁੱਟ ਨਹੀਂ ਕਰਨੀ, ਇੱਜ਼ਤ ਨਾਲ ਬਿਠਾਣਾ ਹੈ, ਖਿਲਾਣਾ ਪਿਲਾਣਾ ਹੈ, ਚੰਗੀ ਤਰ੍ਹਾਂ ਰੱਖਣਾ ਹੈ। ਪ੍ਰਸ਼ਾਸਨ ਨੂੰ ਮੈਸੇਜ ਦੇਣਾ ਹੈ, ਤੁਹਾਡੇ ਬੰਦੇ ਸਾਡੇ ਕੋਲ ਨੇ, ਸਾਡੇ ਨਾਲ ਵਾਅਦਾ ਕਰ ਜੇ ਵੀ ਮੁੜ ਕੇ ਪੁਲਿਸ ਸਾਡੇ ਪਿੰਡ ਨਹੀਂ ਆਏਗੀ, ਫਿਰ ਲੈ ਜਾਓ।
ਵੇਲਾ ਇੱਕ ਹੋਰ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਸੁਣਾਵਾਂਗੇ ਕਿਸਾਨ ਲੀਡਰ ਰੁਲਦੂ ਸਿੰਘ ਮਾਨਸਾ ਨੇ ਕੀ ਕੁਝ ਕਿਹਾ। ਇਸ ਦੌਰਾਨ ਆਪਣੇ ਸੰਬੋਧਨ ਵਿੱਚ ਕਿਸਾਨ ਲੀਡਰ ਰੁਲਦੂ ਸਿੰਘ ਮਾਨਸਾ ਨੇ ਖੇਤੀ ਕਾਨੂੰਨਾਂ ਦੇ ਨੁਕਸਾਨ ਗਿਣਵਾਏ ਨੇ ਤੇ ਨਾਲ ਹੀ ਹੋਰ ਕੀ ਕੁਝ ਕਿਹਾ ਉਹਨਾਂ ਨੇ, ਸੁਣਦੇ ਹਾਂ।
ਲੜਦਿਆਂ ਨੂੰ ਚਾਲੀ ਸਾਲ ਹੋ ਗਏ। ਮੈਨੂੰ ਇੱਕ ਗੱਲ ਦੀ ਖੁਸ਼ੀ ਹੈ, ਅਸੀਂ ਗਵਰਨਰ ਦਾ ਘਿਰਾਓ ਕਰਿਆ ਸੀ, ਮੇਰੇ ਸੰਗ ਮੇਰੇ ਦਿਮਾਗ ਚੋਂ ਨਿਕਲ ਗਿਆ ਥੋੜਾ ਜਿਹਾ। ਉਦੋਂ ਅਸੀਂ ਜੇ ਕਹਿ ਦਈਏ ਪੰਜਾਬ ਦੇ ਕਿਸਾਨਾਂ ਨੇ ਇੱਕ ਰੰਗ ਲਿਆਂਦਾ ਸੀਗਾ, ਅੱਠ ਦਿਨ ਗਵਰਨਰ ਦਾ ਘਿਰਾਓ ਰੱਖਿਆ ਸੀ, ਮੈਂ ਉਧਰ ਵਾਲੀ ਗੱਲ 'ਚ ਨਹੀਂ ਜਾਣਾ। ਅੱਜ ਰੰਗ ਲਿਆਂਦਾ ਚੰਡੀਗੜ੍ਹ ਦੇ ਆਲੇ ਦੁਆਲੇ ਦੇ ਲੋਕਾਂ ਤੇ, ਖਾਸ ਕਰਕੇ ਸ਼ਹਿਰੀਆਂ ਨੇ ਰੰਗ ਲਿਆਂਦਾ, ਜਿਹੜਾ ਅੱਜ ਦਾ ਧਰਨਾ ਹੈਗਾ।
ਕਿਸਾਨ ਵੀਰੋ, ਅਸੀਂ ਕਈ ਧੜਿਆਂ ਚ ਅੱਡੋ ਅੱਡੀ ਲੜ ਰਹੇ ਸੀਗੇ। ਪੰਜਾਬ ਦੇ ਵਿੱਚ ਬਾਰਾਂ ਜਥੇਬੰਦੀਆਂ ਇੱਕ ਲੜ ਰਹੀਆਂ ਦੀਆਂ ਅੱਡਾ ਧੜਾ ਬਣਾ ਕੇ ਆਪਦਾ, ਤੇਰਾਂ ਇੱਕ ਲੜ ਰਹੀਆਂ ਦੀਆਂ, ਕੁਛ ਅੱਡੋ ਅੱਡੀ ਹੋਰ ਲੜ ਰਹੀਆਂ ਦੀਆਂ। ਪਰ ਸਾਨੂੰ ਪਤਾ ਲੱਗ ਗਿਆ ਸੀ ਵੀ ਸਮਾਂ ਆ ਗਿਆ ਇਕੱਠੇ ਹੋਣ ਦਾ। ਅਸੀਂ ਆਪਦੇ ਵਿਚਾਰ ਇੱਕ ਪਾਸੇ ਰੱਖਤੇ ਤੇ ਬਲਵੀਰ ਸਿੰਘ ਰਾਜੇਵਾਲ ਨਾਲ ਗੱਲ ਕੀਤੀ ਵੀ ਰਾਜੇਵਾਲ ਸਾਹਿਬ, ਜ਼ਿੰਦਗੀ ਸਾਰੀ ਲੱਗ ਗਈ, ਹੁਣ ਆਪਾਂ ਏਕਤਾ ਕਰ ਲਈਏ। ਤੇਰਾਂ ਤੇ ਬਾਰਾਂ ਜਥੇਬੰਦੀਆਂ ਇਕੱਠੀਆਂ ਹੋਈਆਂ। ਜਿੱਦੇ ਪਹਿਲੀ ਮੀਟਿੰਗ ਮੋਗੇ ਦੇ ਵਿੱਚ ਹੋਈ, ਮੈਂ ਮੇਰੇ ਸਾਥੀਆਂ ਨੂੰ ਕਿਹਾ ਇਹ ਮੀਟਿੰਗ ਦੀ ਪ੍ਰਧਾਨਗੀ ਸਰਦਾਰ ਰਾਜੇਵਾਲ ਦੀ ਕਰਾਉਣੀ ਹੈ। ਕਹਿੰਦੇ ਕਿਉਂ? ਮੈਂ ਕਿਹਾ ਨਿਕਲ ਜੇ ਦਿਮਾਗ ਚੋਂ ਵੀ ਵਿਚਾਰ ਆਪਦੇ ਪਾਸੇ ਰੱਖਤੇ। ਫਿਰ ਭਰਾਵੋ ਪੱਚੀ ਤੋਂ ਛੱਬੀ, ਸਤਾਈ, ਅਠਾਈ, ਬੱਤੀ ਇਕੱਠੇ ਹੋ ਗਏ। ਅੰਦੋਲਨ ਪਹਿਲਾਂ ਮੋਟਰਸਾਈਕਲ ਮਾਰਚ ਕੀਤਾ, ਫਿਰ ਟਰੈਕਟਰ ਮਾਰਚ ਕੀਤਾ, ਫਿਰ ਭਾਰਤ ਦੇ ਵਿੱਚ ਚੱਕਾ ਜਾਮ ਕੀਤਾ ਤੇ ਫਿਰ ਐਲਾਨ ਕਰਤਾ ਵੀ ਇਸ ਡੇਟ ਨੂੰ ਗੱਡੀ ਦੀਆਂ ਲਾਈਨਾਂ ਤੇ ਬੈਠਾਂਗੇ। ਜਿਹੜੇ ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਲੀਡਰ ਨੇ, ਪੰਜ ਮਹੀਨੇ ਹੋ ਗਏ ਅੰਦੋਲਨ ਦੇ ਵਿੱਚ, ਪੰਜ ਮਹੀਨੇ ਪੰਜ ਮਹੀਨੇ ਛੇ ਦਿਨ ਹੋ ਗਏ ਬੈਠੇ ਸੀ ਗੱਡੀ ਦੀਆਂ ਲਾਈਨਾਂ ਤੇ। ਸਾਨੂੰ ਪਤਾ ਲੱਗਿਆ ਵੀ ਜੇ ਗੱਡੀਆਂ ਮਾਲ ਗੱਡੀਆਂ ਬੰਦ ਰੱਖਾਂਗੇ ਪਰਚੂਨ ਨਹੀਂ ਆਉਣਾ। ਸਾਡੇ ਪੰਜਾਬ ਦੇ ਲੋਕ ਪਰਚੂਨ ਕੰਨੀਓਂ ਤੰਗ ਹੋ ਜਾਣਗੇ। ਅਸੀਂ ਪੰਜਾਬ ਸਰਕਾਰ ਨੂੰ ਦਬਕਾ ਮਾਰਿਆ ਵੀ ਵਿਧਾਨ ਸਭਾ ਦਾ ਇਜਲਾਸ ਸੱਦ ਕੇ ਤਿੰਨੇ ਕਾਨੂੰਨ ਰੱਦ ਕਰ ਦੇ।
ਫਿਰ ਕੈਪਟਨ ਸਾਹਿਬ ਨੇ ਸਾਡੀ ਮੀਟਿੰਗ ਸੱਦੀ ਆ, ਸਾਨੂੰ ਭਰੋਸਾ ਦਿਵਾਇਆ ਤੇ ਉਹਨੇ ਵਿਧਾਨ ਸਭਾ ਇਜਲਾਸ ਸੱਦ ਕੇ ਭਰਾਵੋ ਉਹ ਕਾਨੂੰਨ ਰੱਦ ਕਰਤੇ। ਪਰ ਸਾਨੂੰ ਇੱਕ ਬੇਨਤੀ ਕਰੀ ਸਰਕਾਰ ਨੇ, ਪੰਜਾਬ ਨੇ, ਵੀ ਜੇ ਤੁਸੀਂ ਮਾਲ ਗੱਡੀਆਂ ਛੱਡ ਦੋ, ਗੱਲ ਅਸੀਂ ਵੀ ਸਮਝੀ ਬੈਠੇ ਸੀ, ਤੇ ਅਸੀਂ ਮਾਲ ਗੱਡੀਆਂ ਛੱਡਤੀਆਂ, ਚੜਾਊ ਗੱਡੀਆਂ ਰੋਕ ਲੀਆਂ, ਫਿਰ ਸੈਂਟਰ ਸਰਕਾਰ ਕਿੱਥੋਂ ਤੱਕਰ ਜਾਂਦੀ ਹੈ? ਇੱਕ ਦਿਨ ਗੱਡੀਆਂ ਚਲਾਈਆਂ, ਬਾਹਠ ਮਾਲ ਗੱਡੀਆਂ ਮਾਲ ਲੈ ਕੇ, ਸਮਾਨ ਲੈ ਕੇ ਪੰਜਾਬ ਪਹੁੰਚੀਆਂ ਤੇ ਦੂਜੇ ਦਿਨ ਸੈਂਟਰ ਸਰਕਾਰ ਨੇ ਆਖਿਆ ਵੀ ਪੰਜਾਬ ਦਾ ਕਿਸਾਨ ਫਸ ਗਿਆ, ਆਪੇ ਲੀਡਰਾਂ ਦੇ ਵਿਰੋਧ ਚ ਹੋ ਜਾਣਗੇ, ਤੇ ਵਿੱਚੇ ਭਰਾਵੋ ਮਾਲ ਗੱਡੀਆਂ ਬੰਦ ਕਰਤੀਆਂ ਵੀ ਲੀਡਰ ਬਦਨਾਮ ਹੋਣ। ਪਹਿਲੀ ਮੀਟਿੰਗ ਸੱਦੀ ਸੈਂਟਰ ਸਰਕਾਰ ਨੇ, ਸੱਤ ਘੰਟੇ ਚੱਲੀ। ਉਹਨਾਂ ਨੇ ਇੱਕ ਗੱਲ, ਦੋ ਗੱਲਾਂ ਰੱਖੀਆਂ ਵੀ ਦੋ ਚੜਾਊ ਗੱਡੀਆਂ ਚਲਾ ਲੈਣ ਦਿਓ ਤੇ ਇੱਕ ਕਮੇਟੀ ਬਣਾ ਲੈਣ ਦਿਓ। ਅਸੀਂ ਕੁਝ ਲੀਡਰ ਅੜੇ ਹੋਏ ਸੀ ਇਸ ਗੱਲ ਤੇ ਵੀ ਸਵਾਲ ਹੀ ਨਹੀਂ ਪੈਦਾ ਹੁੰਦਾ, ਚੜਾਊ ਗੱਡੀਆਂ ਚੱਲਣ ਦੇ ਦਾਂਗੇ। ਪਰ ਸਾਡੇ ਲੀਡਰਾਂ ਸਾਡੇ ਜ਼ੋਰ ਪਾ ਕੇ ਕਿਹਾ ਵੀ ਨਹੀਂ ਮੰਨਣਾ ਚਾਹੂਗਾ। ਪਰ ਜਦੋਂ ਸਾਡੇ ਲੀਡਰ ਗਏ, ਮੰਤਰੀਆਂ ਨੇ ਟੋਟਲ ਮਾਰਤਾ, ਕਹਿੰਦੇ ਸਾਰੀਆਂ ਚੜਾਊ ਚਲਾਵਾਂਗੇ ਤੇ ਨਾ ਕਮੇਟੀ ਬਣਾਈਏ। ਤੇ ਜਿਹੜਾ ਅੱਜ ਮੇਰਾ ਪੁੱਤ ਤੋਮਰ ਰਿੰਗਦਾ, ਸ਼ਾਹ ਰਿੰਗਦਾ, ਖਾਸ ਕਰਕੇ ਮੋਦੀ ਰਿੰਗਦਾ, ਕਮੇਟੀ ਨਾ ਬਣਾ ਲਈਏ, ਕਿਉਂ? ਮੈਂ ਕਿਹਾ ਉਦੋਂ ਨਹੀਂ ਬਣਾਈ। ਕਮੇਟੀ ਬਣਾਉਣਾ ਸਮਝ ਲਓ ਲੜਾਈ ਨੂੰ ਠੰਡੇ ਬਸਤੇ 'ਚ ਪਾਉਣਾ ਹੈ। ਤੁਹਾਡੇ ਨਾਲ ਵਾਅਦਾ ਕਰਕੇ ਜਾਂਦੇ ਆ, ਮੈਂ ਹਰ ਇੱਕ ਸਟੇਜ ਤੇ ਬੋਲਦਾ ਵੀ ਮਾੜਾ ਪੁੱਤ ਜੰਮਣ ਨੂੰ ਬਿਨਾਂ ਔਲਾਦ ਤੋਂ ਸਾਰ ਸਕਦਾ ਬੰਦਾ, ਬਿਨਾਂ ਔਲਾਦ ਤੋਂ ਜਿਹੜਾ ਰੋਜ਼ ਪਿਓ ਦੀ ਦਾੜ੍ਹੀ ਬਣਾਵੇ, ਉਹੋ ਜਿਹੇ ਪੁੱਤ ਦੀ ਲੋੜ ਨਹੀਂ।
ਫਿਲਹਾਲ ਇਸ ਖਾਸ ਪੇਸ਼ਕਸ਼ ਵਿੱਚ ਇੰਨਾ ਹੀ। ਤੁਸੀਂ ਮੈਨੂੰ ਦਿਓ ਇਜਾਜ਼ਤ। ਪਰ ਦੇਸ਼, ਦੁਨੀਆ ਤੇ ਪੰਜਾਬ ਦੀਆਂ ਵੱਡੀਆਂ ਖਬਰਾਂ ਵੇਖਣ ਦੇ ਲਈ ਬਣੇ ਰਹੋ A B P Sanjha ਦੇ ਨਾਲ।